ਅੱਜ ਇੱਕ ਹੋਰ ਛੋਟੀ ਜਿਹੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇੱਕ ਬੇਨਤੀ ਇਹ ਹੈ ਜੀ, ਜਿਹੜਾ ਸਾਡੇ ਪੇਜ ਨਾਲ ਨਵਾਂ ਜੁੜਿਆ ਤਾਂ ਉਹ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ YouTube channel ਹੈ, YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਮਾਂ ਆਪਣੇ ਬੱਚੇ ਨੂੰ ਇੱਕ ਮੇਲੇ ਦੇ ਵਿੱਚ ਲੈ ਜਾਂਦੀ ਹੈ। ਉਹਦਾ ਬੱਚਾ ਜਿੱਦ ਕਰਦਾ ਵੀ ਮੈਂ ਮੇਲੇ ਵਿੱਚ ਜਾਣਾ। ਉਹਦੀ ਮਾਂ ਮੇਲੇ ਵਿੱਚ ਲੈ ਜਾਂਦੀ ਹੈ ਤੇ ਬੱਚਾ ਛੋਟਾ ਹੁੰਦਾ, ਨਾ ਸਮਝ ਹੁੰਦਾ, ਤੇ ਉਹਦੀ ਮਾਂ ਉਹਨੂੰ ਮੇਲੇ ਦੇ ਵਿੱਚ ਲੈ ਜਾਂਦੀ। ਮੇਲੇ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਭੀੜ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਬੱਚਾ ਉਹ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ, ਦੁਕਾਨਾਂ 'ਤੇ ਰੁਕਣ ਲੱਗ ਜਾਂਦਾ, ਖੜ੍ਹ ਖੜ੍ਹ ਸਮਾਨ ਦੇਖਣ ਲੱਗ ਜਾਂਦਾ। ਜਿਹੜੀਆਂ ਖੇਡਾਂ ਉੱਥੇ ਪਈਆਂ ਹੁੰਦੀਆਂ ਤਾਂ ਉਹ ਖੇਡਾਂ ਨੂੰ ਦੇਖਦਾ ਅਤੇ ਖੁਸ਼ ਵੀ ਹੁੰਦਾ। ਜਦੋਂ ਖੇਡਾਂ ਨੂੰ ਦੇਖਦਾ ਉਹ ਖੁਸ਼ ਹੁੰਦਾ ਅਤੇ ਭੀੜ ਦੇ ਵਿੱਚ ਉਹ ਪਿੱਛੇ ਰਹਿ ਜਾਂਦਾ ਆਪਦੀ ਮਾਂ ਨਾਲੋਂ। ਆਪਦੀ ਮਾਂ ਦਾ ਹੱਥ ਉਹ ਤੋਂ ਛੁੱਟ ਜਾਂਦਾ ਅਤੇ ਛੁੱਟਣ ਦੇ ਕਾਰਨ ਉਹ ਪਿੱਛੇ ਰਹਿ ਜਾਂਦਾ। ਉਸ ਤੋਂ ਬਾਅਦ ਉਹ ਜਿਹੜਾ ਬੱਚਾ ਹੁੰਦਾ, ਜਦੋਂ ਉਹਨੂੰ ਯਾਦ ਆਉਂਦੀ ਹੈ ਮੇਰੀ ਮਾਂ ਤਾਂ ਅੱਗੇ ਚਲੀ ਗਈ, ਅਤੇ ਫਿਰ ਉਹ ਰੋਣ ਲੱਗ ਜਾਂਦਾ, ਚੀਕਦਾ ਚਿੱਲਾਉਂਦਾ, ਕਹਿੰਦਾ ਮੇਰੀ ਮਾਂ ਹੈ ਨਹੀਂ ਮੇਰੇ ਕੋਲ ਅਤੇ ਮੇਰੀ ਮਾਂ ਕਿੱਥੇ ਹੈ? ਉਹ ਇਹ ਗੱਲਾਂ ਲੋਕਾਂ ਨੂੰ ਕਹਿਣ ਲੱਗ ਜਾਂਦਾ। ਇੰਨੇ ਮੇਲੇ ਦੀ ਜਿਹੜੀ ਕਮੇਟੀ ਹੁੰਦੀ ਹੈ, ਉਸ ਜਗ੍ਹਾ 'ਤੇ ਜਿੱਥੇ ਮੇਲਾ ਲੱਗਿਆ ਹੁੰਦਾ, ਕਮੇਟੀ ਬਣੀ ਹੁੰਦੀ ਹੈ ਉੱਥੇ, ਅਤੇ ਉਹ ਕਮੇਟੀ ਵਾਲੇ ਭਰਾ ਆ ਜਾਂਦੇ ਆ ਉਹ ਬੱਚੇ ਦੇ ਕੋਲ, ਬੱਚੇ ਨੂੰ ਪੁੱਛਣ ਲੱਗਦੇ ਆ, ਕਹਿੰਦੇ ਵੀ ਤੇਰੀ ਮਾਂ ਦਾ ਨਾਂ ਕੀ ਹੈ? ਉਹ ਸਿਰਫ ਇੰਨੀ ਗੱਲ ਕਹਿੰਦਾ, ਕਹਿੰਦਾ ਮੇਰੀ ਮਾਂ ਬਹੁਤ ਸੋਹਣੀ ਹੈ। ਅਤੇ ਜਦੋਂ ਨਾਂ ਪੁੱਛਦੇ ਆ ਅਤੇ ਨਾਂ ਉਹ ਬੱਚਾ ਕੋਈ ਦੱਸਦਾ ਨਹੀਂ, ਕਿਉਂਕਿ ਬੱਚਾ ਅਣਭੋਲ ਹੁੰਦਾ, ਉਹਨੂੰ ਆਪਣੀ ਮਾਂ ਦਾ ਨਾਂ ਨਹੀਂ ਪਤਾ ਹੁੰਦਾ। ਇੰਨਾ ਕਰਦੇ ਆ ਉਸ 'ਤੇ ਇਕੱਠ ਹੋ ਜਾਂਦਾ ਬਹੁਤ ਜ਼ਿਆਦਾ, ਅਤੇ ਉਹ ਹਰ ਇੱਕ ਜਿਹੜੀ ਸੁੰਦਰ ਔਰਤ ਹੁੰਦੀ ਹੈ ਉਹਨੂੰ ਫੜ ਕੇ ਉਹਦੇ ਅੱਗੇ ਕਰਦੇ ਆ, ਕਹਿੰਦੇ ਆਹ ਦੇਖ, ਆਹ ਤੇਰੀ ਮਾਂ ਹੈ। ਉਹ ਕਹਿਣ ਬੱਚਾ ਕਹਿੰਦਾ ਨਾ ਇਹ ਮੇਰੀ ਮਾਂ ਨਹੀਂ, ਉਹ ਸਿਰ ਮਾਰ ਦਿੰਦਾ। ਇੰਨਾ ਕਹਿੰਦੇ ਹੋਏ ਜਦੋਂ ਕਈ ਉਹਦੇ ਅੱਗੇ ਲੇਡੀਜ਼ ਲਿਆਂਦੀਆਂ ਗਈਆਂ, ਬੁੜੀਆਂ ਲਿਆਂਦੀਆਂ ਗਈਆਂ, ਤਾਂ ਉਹ ਕਿਸੇ ਨੂੰ ਵੀ ਆਪਣੀ ਮਾਂ ਨਹੀਂ ਕਹਿੰਦਾ, ਕਹਿੰਦਾ ਇਹ ਮੇਰੀ ਮਾਂ ਹੈ ਹੀ ਨਹੀਂ, ਮੇਰੀ ਮਾਂ ਤਾਂ ਬਹੁਤ ਸੋਹਣੀ ਹੈ ਅਤੇ ਉਹ ਮੈਨੂੰ ਵੀ ਲੱਭਦੀ ਹੋਊਗੀ। ਉਹ ਗੱਲਾਂ ਇਹ ਗੱਲਾਂ ਕਰਦਾ। ਅਤੇ ਜਦੋਂ ਇੱਕ ਔਰਤ ਉੱਥੇ ਆ ਜਾਂਦੀ ਹੈ ਅਤੇ ਜਿਹੜੀ ਦਾ ਰੰਗ ਬਹੁਤ ਕਾਲਾ ਹੁੰਦਾ, ਅਤੇ ਉਹ ਔਰਤ ਉੱਥੇ ਆ ਕੇ ਜਦੋਂ ਖੜ੍ਹਦੀ ਹੈ ਤਾਂ ਬੱਚਾ ਝੱਟ ਦੇਣੇ ਉਹਦੇ ਕੋਲ ਦੌੜ ਕੇ ਚਲਾ ਜਾਂਦਾ, ਕਹਿੰਦਾ ਇਹ ਹੈ ਮੇਰੀ ਮਾਂ। ਅਤੇ ਉਹ ਸੋਚਦੇ ਆ ਵੀ ਯਾਰ ਇਹਦਾ ਰੰਗ ਹੀ ਬਹੁਤ ਕਾਲਾ ਅਤੇ ਬੱਚਾ ਕਹਿੰਦਾ ਸੀ ਮੇਰੀ ਮਾਂ ਤਾਂ ਬਹੁਤ ਸੋਹਣੀ ਹੈ। ਸੋ ਦੋਸਤੋ, ਇਹ ਬੱਚੇ ਦੀ ਗੱਲ ਨਹੀਂ ਹੈਗੀ। ਕੋਈ ਵੀ ਬੱਚਾ ਜਾਂ ਕੋਈ ਵੀ ਮਾਂ ਆਪਣੇ ਬੱਚੇ ਨੂੰ ਕਦੇ ਵੀ ਐਂ ਨਹੀਂ ਕਹਿੰਦੀ ਵੀ ਇਹ ਇਹ ਮਾੜਾ ਹੈ ਜਾਂ ਇਹ ਸੋਹਣਾ ਨਹੀਂ ਹੈਗਾ, ਜਾਂ ਬੱਚਾ ਇਹ ਨਹੀਂ ਕਹਿੰਦਾ ਮੇਰੀ ਮਾਂ ਸੋਹਣੀ ਨਹੀਂ। ਕੋਈ ਨਿਭਾਗਾ ਹੀ ਹੋਊਗਾ ਜਿਹੜਾ ਆਪਣੀ ਮਾਂ ਨੂੰ ਮਾੜਾ ਕਹੂਗਾ। ਸੋ ਧੰਨਵਾਦ ਦੋਸਤੋ, ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨਾਲ ਨਵੇਂ ਜੁੜੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।